ਲਓ ਵੀ ਦੋਸਤੋ, ਅੱਜ ਫੇਰ ਇੱਕ ਤੁਹਾਡੇ ਲਈ ਨੁਕਰੇ ਬੱਚੇ ਦੇਣ ਵਾਲੀ ਚੰਗੇ ਕੱਦ ਤੇ ਲੰਬੇਟ ਦੀ ਘੋੜੀ ਲਿਆਂਦੀ ਆ। ਹਾਈਟ ਤਾਂ ਮਿਲ ਜਾਂਦੀ, ਪਰ ਇਹਦੇ ਜਿੰਨੀ ਲੰਮੀ ਘੋੜੀ ਨਹੀਂ ਮਿਲਣੀ, ਨਾ ਹੀ ਇਹਦੇ ਵਾਲਾ ਰੇਟ ਮਿਲਣਾ। ਇੰਨੀ ਚੀਜ਼ ਦੀ ਗਾਰੰਟੀ ਰਹੂ। ਨੁਕਰੇ ਬੱਚੇ ਪੈਦਾ ਕਰਨ ਵਾਲੀ, ਭਾਅ ਸਿਰ ਬੰਦ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਦੀ ਇਹ ਵੀਡੀਓ ਬਾਰਾਂ ਅਗਸਤ ਦੋ ਹਜ਼ਾਰ ਪੰਦਰਾਂ ਦੀ ਵੀਡੀਓ, ਤੇ ਅੱਜ ਤੁਹਾਡੇ ਲਈ ਗਲਡੀ ਚੰਬੀ ਘੋੜੀ ਲਿਆਤੀ, ਨੁਕਰੇ ਬੱਚੇ ਦੇਣ ਵਾਲੀ, ਭਾਅ ਸਿਰ ਆ, ਜਾਇਜ਼ ਰੇਟ 'ਚ ਬਣਦੇ ਨੇ। ਬਸ ਤੁਸੀਂ ਵੀਡੀਓ ਪ੍ਰੋਪਰ ਦੇਖ ਲਓ ਤਾਂ ਕਿ ਜਿਹੜੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਬੋਲਦੇ ਨੇ। ਜੇ ਤੁਹਾਨੂੰ ਡਿਟੇਲ ਪਸੰਦ ਆਈ ਤਾਂ ਤੁਸੀਂ ਫੋਨ ਲਾ ਕੇ ਹਨਾ ਰੇਟ ਦਾ ਪਤਾ ਲੈ ਸਕਦੇ ਆ। ਬਾਕੀ ਨੰਬਰ ਆਪਾਂ ਦੇ ਦੇਣੇ ਲਾਸਟ ਤੇ, ਇੱਕ ਵਾਰ ਵੀਡੀਓ ਪੂਰੀ ਦੇਖ ਲਓ। ਦੋਸਤੋ, ਪੰਜ ਸਾਲ ਦੀ ਘੋੜੀ ਆ, ਸੱਠੋਂ ਬਾਹਰ ਇਹਦੀ ਹਾਈਟ ਆ, ਪਰ ਲੈਂਥ ਬਹੁਤ ਆ। ਹਾਈਟ ਤਾਂ ਚਲੋ ਮਿਲ ਹੀ ਜਾਂਦੀ ਆਪਾਂ ਨੂੰ, ਲੈਂਥ ਨਹੀਂ ਮਿਲਦੀ ਜਿੰਨੀ ਆ ਲੰਮੀ ਆ। ਪਤਾ ਨਹੀਂ ਵੀਡੀਓ ਤੁਹਾਨੂੰ ਪਤਾ ਚੱਲਦਾ ਜਾਂ ਨਹੀਂ, ਪਰ ਆ ਕੇ ਜਦੋਂ ਸਾਹਮਣੇ ਦੇਖੋ ਆਮ ਘੋੜੀ ਨਾਲੋਂ ਜ਼ਿਆਦਾ ਲੰਮੀ ਹੋਊ। ਬਾਕੀ ਅੰਦਰ ਅੰਦਰ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ। ਉਮਰ ਤਾਂ ਆਪਾਂ ਤੁਹਾਨੂੰ ਦੱਸਤੀ ਪੰਜ ਸਾਢੇ ਪੰਜ ਸਾਲ ਆ। ਪੈਰਾਂ ਪੂਰਾਂ ਦੀ, ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਮੇਨ ਗੱਲ ਆ ਜਿਹੜੀ ਸਾਊ ਠੰਡੀ ਆ। ਦੋਸਤੋ, ਗਲਡੀ ਚੰਬੀ ਘੋੜੀ ਆ ਜਿਹੜੀ ਆ, ਰੰਗਬਾਜ਼ ਸੌ ਪਰਸੈਂਟ ਨੁਕਰੇ ਬੱਚੇ ਦੇਣ ਦੇ ਇਹਦੇ ਚਾਂਸ ਹੁੰਦੇ ਆ। ਬਾਕੀ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ ਦੋਸਤੋ ਕੁੜੀ, ਤੇ ਬਾਲ ਭੌਰੀਆਂ ਦੀ ਵੀ ਸਾਫ਼ ਆ। ਮੇਨ ਗੱਲ ਸਾਊ ਠੰਡੀ, ਚਾਹੇ ਰੱਸੇ ਨਾਲ ਲਈ ਫਿਰੇ, ਚਾਹੇ ਲਗਾਮ ਪਾ ਕੇ, ਚਾਹੇ ਹੋਲਡਰ ਪਾ ਕੇ, ਜਿਵੇਂ ਮਰਜ਼ੀ ਆਪਾਂ ਇਹਨੂੰ ਲਿਜਾ ਸਕਦੇ ਹਾਂ। ਸਾਊ ਠੰਡੀ ਇੰਨੀ ਆ। ਮੇਨ ਗੱਲ ਸਵਾਰੀ ਦੀ ਬਹੁਤ ਸੋਹਣਾ ਤੁਰਦੀ ਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ, ਬਾਈ ਬੱਚੇ ਨੇ ਸਵਾਰੀ ਕਰਨੀ। ਆਪਾਂ ਤਾਂ ਇੰਨੀ ਕੁ ਦੋਸਤੋ ਗਾਰੰਟੀ ਦੇ ਸਕਦੇ, ਬਿਨਾਂ ਲਗਾਮ ਤੋਂ ਚਾਹੇ ਉੱਤੇ ਬਹਿ ਜਾਓ, ਆਹ ਚੀਜ਼ ਨਹੀਂ ਹੋਊਗੀ ਘੋੜੀ ਸੱਟ ਕੇ ਭੱਜ ਲਓ। ਇਹ ਤੋਂ ਵੱਡੀ ਹੋਰ ਕੋਈ ਗਾਰੰਟੀ ਨਹੀਂ, ਨਾ ਕੋਈ ਲੱਤ ਮਾਰੇ, ਨਾ ਕੋਈ ਚੱਬਾ ਮਾਰੇ, ਹੈ ਨਾ। ਕਿਉਂਕਿ ਨਵੇਂ ਬੰਦੇ ਨੂੰ ਇਹੀ ਚੀਜ਼ ਦਾ ਡਰ ਹੁੰਦਾ ਵੀ ਜਵਾਕਾਂ ਨੇ, ਜ਼ਿਆਦਾਤਰ ਤਾਂ ਨਵਾਂ ਬੰਦਾ ਜਵਾਕਾਂ ਦੇ ਮਾਰੇ ਹੀ ਲੈਂਦਾ ਵੀ ਜਵਾਕਾਂ ਨੂੰ ਸ਼ੌਂਕ ਹੁੰਦਾ ਸਵਾਰੀ ਸਵੂਰੀ ਕਰਨ ਦਾ, ਅਤੇ ਮੂਹਰੇ ਬੱਚੇ ਬਰੀਡਿੰਗ ਚੰਗੀ ਕਰੀ ਚੱਲੇ। ਇਹ ਦੋ ਤਿੰਨ ਚੀਜ਼ਾਂ ਹੀ ਜਿਹੜੇ ਸਵਾਲ ਹੁੰਦੇ ਨਵੇਂ ਬੰਦੇ ਦੇ ਉਹ ਹੁੰਦੇ ਆ। ਤਾਂ ਮਿੱਤਰੋ, ਤੁਹਾਡੇ ਸਾਰੇ ਸਵਾਲਾਂ ਦਾ ਇਹ 'ਚ ਉੱਤਰ ਹੀ ਮਿਲ ਜਾਣਾ ਤੁਹਾਨੂੰ। ਸਵਾਰੀ ਦੀ ਵੀ ਪਾਸ ਆ, ਸਾਊ ਠੰਡੀ ਵੀ ਆ, ਬੱਚੇ ਵੀ ਚੰਗੇ ਨੁਕਰੇ ਦਊ, ਦਊ ਵੀ ਹਾਈਟ ਵਾਲੇ, ਅਤੇ ਤੁਹਾਨੂੰ ਫਾਇਦਾ ਇਹ ਹੋ ਜਾਣਾ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਕਿਉਂਕਿ ਕਈ ਵਾਰ ਜਦੋਂ ਘੋੜੀ ਗੱਭਣ ਹੋਵੇ ਨਾ, ਅੱਧੇ ਭਰਾਵਾਂ ਦੇ ਮਨ ਦੇ ਰੀਝ ਹੀ ਆਏ ਹੁੰਦੇ, ਯਾਰ ਆਪਾਂ ਤਾਂ ਉਹ ਘੋੜੇ ਤੋਂ ਭਰਾਉਣੀ ਸੀ, ਚੰਗੇ ਕਿਸੇ ਤੋਂ, ਚੰਗੇ ਨਾਮ ਵਾਲੇ ਤੋਂ, ਤਾਂ ਕਈ ਵਾਰ ਉਹ ਲਾਈਨ ਤੋਂ ਚੱਲ ਜਾਂਦਾ। ਮਿੱਤਰੋ, ਹੁਣ ਅੰਦਰ ਦੀ ਆਪਦੀ ਜਿਹੜੇ ਮਰਜ਼ੀ ਡਾਕਟਰ ਚੈੱਕ ਕਰਾ ਲਿਓ, ਸਾਫ਼ ਆ।